ਰਸੋਈ ਦਾ ਕੰਮ ਖ਼ਤਮ ਕਰਨ ਤੋਂ ਬਾਅਦ ਵੀਰਪਾਲ ਜਿਵੇਂ ਹੀ ਕਮਰੇ ਵਿੱਚ ਗਈ, ਬਿਸਤਰੇ 'ਤੇ ਲੇਟਦਿਆਂ ਹੀ ਅੱਖਾਂ ਬੰਦ ਹੋਣ ਲੱਗੀਆਂ। ਉਸ ਦੇ ਪਤੀ ਰਜਿੰਦਰ ਨੇ ਕਿਹਾ, ਵੀਰਪਾਲ, ਵਿਆਹ ਨੂੰ ਚਾਰ ਮਹੀਨੇ ਹੋਏ ਹਨ, ਲੇਕਿਨ ਤੂੰ ਤਾਂ ਰਾਤ ਨੂੰ ਇਸ ਤਰ੍ਹਾਂ ਥੱਕ ਜਾਂਦੀ ਹੈ ਕਿ ਮੇਰੇ ਨਾਲ ਦੋ ਮਿੰਟ ਬੈਠ ਕੇ ਗੱਲ ਵੀ ਨਹੀਂ ਕਰ ਸਕਦੀ। ਮੈਂ ਤੇਰੇ ਰਸੋਈ ਵਿੱਚੋਂ ਆਉਣ ਦਾ ਇੰਤਜ਼ਾਰ ਕਰਦਾ ਰਹਿੰਦਾ ਹਾਂ ਅਤੇ ਤੂੰ ਸਾਰਾ ਦਿਨ ਰਸੋਈ ਵਿੱਚ ਲੰਘਾ ਦਿੰਦੀ ਹੈ। ਥੱਕੀਆਂ ਹੋਈਆਂ ਅੱਖਾਂ ਨਾਲ ਵੀਰਪਾਲ ਨੇ ਕਿਹਾ, ਕੀ ਕਰਾਂ ਰਜਿੰਦਰ, ਇੱਕ ਤੋਂ ਬਾਅਦ ਇੱਕ ਕੰਮ ਮੇਰਾ ਇੰਤਜ਼ਾਰ ਕਰਦਾ ਰਹਿੰਦਾ ਹੈ ਅਤੇ ਮੇਰੇ ਤੋਂ ਇਲਾਵਾ ਕੋਈ ਹੈ ਵੀ ਨਹੀਂ ਕੰਮ ਕਰਨ ਵਾਲਾ। ਅਖੀਰ ਵਿੱਚ ਮੰਮੀ ਜੀ ਨੂੰ ਦੁੱਧ ਦੇਣ ਤੱਕ ਸਾਰੇ ਕੰਮ ਮੇਰੇ ਹੀ ਹਿੱਸੇ ਆਉਂਦੇ ਹਨ। ਤੁਹਾਡੀ ਮਾਂ ਮੈਨੂੰ ਇੱਕ ਪਲ ਵੀ ਚੈਨ ਨਾਲ ਨਹੀਂ ਬੈਠਣ ਦਿੰਦੀ। ਇਸ ਲਈ ਮੈਂ ਥੱਕ ਜਾਂਦੀ ਹਾਂ ਕਿ ਕਮਰੇ ਵਿੱਚ ਆਉਂਦਿਆਂ ਹੀ ਬਸ ਨੀਂਦ ਆਉਣ ਲੱਗ ਜਾਂਦੀ ਹੈ। ਪੂਰੀ ਨੀਂਦ ਲੈਣਾ ਤਾਂ ਮੈਂ ਭੁੱਲ ਹੀ ਗਈ ਹਾਂ। ਕਹਿੰਦਿਆਂ ਕਹਿੰਦਿਆਂ ਕਦੋਂ ਵੀਰਪਾਲ ਗੂੜ੍ਹੀ ਨੀਂਦ ਵਿੱਚ ਚਲੀ ਗਈ, ਉਸ ਨੂੰ ਪਤਾ ਹੀ ਨਾ ਲੱਗਾ। ਅਤੇ ਰਜਿੰਦਰ ਉਸ ਨੂੰ ਸੌਂਦਿਆਂ ਹੋਇਆਂ ਦੇਖਦਾ ਰਿਹਾ। ਰਜਿੰਦਰ ਮਨ ਵਿੱਚ ਸੋਚਣ ਲੱਗਾ ਕਿ ਕੁਝ ਤਾਂ ਕਰਨਾ ਹੀ ਪਵੇਗਾ, ਨਹੀਂ ਤਾਂ ਨਵੇਂ-ਨਵੇਂ ਵਿਆਹੀ ਵਰੀ ਜ਼ਿੰਦਗੀ 'ਤੇ ਇਸ ਦਾ ਬਹੁਤ ਡੂੰਘਾ ਅਸਰ ਪੈ ਸਕਦਾ ਹੈ। ਅਗਲੀ ਸਵੇਰ ਵੀਰਪਾਲ ਦੀ ਸੱਸ ਸੁਖਵਿੰਦਰ ਨੇ ਕਿਹਾ, ਬੇਟਾ ਰਜਿੰਦਰ, ਤੇਰੀ ਭੈਣ ਛੁੱਟੀਆਂ ਮਨਾ ਕੇ ਵਾਪਸ ਆ ਗਈ ਹੈ ਤੇ ਅੱਜ ਘਰ ਆਉਣ ਦੀ ਫੋਨ 'ਤੇ ਗੱਲ ਕਰ ਰਹੀ ਸੀ। ਬਹੂ ਨੂੰ ਕਹਿ ਦੇਵੀਂ ਕਿ ਢੰਗ ਨਾਲ ਖਾਣੇ ਪਾਣੀ ਦਾ ਇੰਤਜ਼ਾਮ ਕਰ ਲਵੇ। ਤੁਹਾਡੇ ਵਿਆਹ ਤੋਂ ਬਾਅਦ ਉਹ ਪਹਿਲੀ ਵਾਰ ਆ ਰਹੀ ਹੈ। ਰਜਿੰਦਰ ਨੇ ਆ ਕੇ ਜਿਵੇਂ ਹੀ ਵੀਰਪਾਲ ਨੂੰ ਇਹ ਗੱਲ ਦੱਸੀ ਤਾਂ ਵੀਰਪਾਲ ਤਾਂ ਜਿਵੇਂ ਸੁੰਨ ਹੀ ਹੋ ਗਈ। ਉਸ ਨੂੰ ਆਪਣੀ ਨਨਾਣ ਦੇ ਸੁਭਾਅ ਬਾਰੇ ਥੋੜ੍ਹਾ ਬਹੁਤ ਪਤਾ ਸੀ। ਨਨਾਣ ਨੂੰ ਖਾਣ ਪੀਣ ਦਾ ਬਹੁਤ ਸ਼ੌਂਕ ਸੀ, ਜੋ ਉਹ ਰਜਿੰਦਰ ਤੋਂ ਸੁਣਦੀ ਰਹਿੰਦੀ ਸੀ। ਰਜਿੰਦਰ ਨੇ ਵੀਰਪਾਲ ਨੂੰ ਕਿਹਾ ਕਿ ਤੂੰ ਜੋ ਵੀ ਬਣਾਏਂਗੀ, ਉਸ ਵਿੱਚ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਮੈਨੂੰ ਦੱਸ ਦੇਵੀਂ। ਵੀਰਪਾਲ ਨੇ ਕਹਿ ਦਿੱਤਾ ਕਿ ਸੋਚ ਕੇ ਦੱਸਾਂਗੀ। ਸੁਖਵਿੰਦਰ ਜੀ ਨੇ ਆਪਣੀ ਬਹੂ ਨੂੰ ਕਿਹਾ ਕਿ ਬਹੂ, ਦੁਪਹਿਰ ਦਾ ਖਾਣਾ ਵਧੀਆ ਢੰਗ ਨਾਲ ਤਿਆਰ ਕਰਨਾ। ਦੁਪਹਿਰ ਦਾ ਖਾਣਾ ਮਹਿਕ ਇੱਥੇ ਆ ਕੇ ਹੀ ਖਾਏਗੀ। ਹੁਣ ਤਾਂ ਵੀਰਪਾਲ ਹੋਰ ਵੀ ਜਲਦੀ-ਜਲਦੀ ਕੰਮ ਕਰਨ ਲੱਗੀ। ਦੁਪਹਿਰ ਦੇ ਬਾਰਾਂ ਵਜੇ ਦੇ ਆਸ-ਪਾਸ ਜਦੋਂ ਮਹਿਕ ਆਈ ਤਾਂ ਉਸ ਦੇ ਨਾਲ ਉਸ ਦੀ ਸੱਸ ਅਤੇ ਦਿਓਰ ਦਰਾਣੀ ਨੂੰ ਦੇਖ ਕੇ ਵੀਰਪਾਲ ਦੇਖਦੀ ਰਹਿ ਗਈ, ਕਿਉਂਕਿ ਉਸ ਨੂੰ ਦੱਸਿਆ ਨਹੀਂ ਸੀ ਕਿ ਉਹ ਲੋਕ ਵੀ ਆ ਰਹੇ ਹਨ ਅਤੇ ਉਹਨਾਂ ਉਸ ਨੇ ਇੰਨਾ ਖਾਣਾ ਨਹੀਂ ਬਣਾਇਆ ਸੀ। ਮਹਿਕ ਕਹਿੰਦੀ ਕਿ ਭਾਬੀ, ਇਹ ਸਭ ਲੋਕ ਤਾਂ ਤੁਹਾਡੇ ਹੱਥ ਦਾ ਖਾਣਾ ਹੀ ਖਾਣ ਆਏ ਹਨ। ਵੀਰ ਜੀ ਕਹਿ ਰਹੇ ਸਨ ਕਿ ਤੁਸੀਂ ਬਹੁਤ ਵਧੀਆ ਖਾਣਾ ਬਣਾਉਂਦੇ ਹੋ, ਅਸੀਂ ਵੀ ਤਾਂ ਦੇਖੀਏ ਕਿ ਤੁਹਾਡੇ ਹੱਥ ਦਾ ਸਵਾਦ ਕਿਵੇਂ ਦਾ ਹੈ। ਇਹ ਸੁਣ ਕੇ ਵੀਰਪਾਲ ਨੂੰ ਗੁੱਸਾ ਆ ਰਿਹਾ ਸੀ ਕਿ ਆਖਿਰ ਰਜਿੰਦਰ ਨੂੰ ਇੰਨੀ ਤਾਰੀਫ਼ ਕਰਨ ਦੀ ਕੀ ਜ਼ਰੂਰਤ ਸੀ, ਜਿਸ ਲਈ ਅੱਜ ਮਹਿਕ ਸਾਰਿਆਂ ਨੂੰ ਇਕੱਠੇ ਕਰਕੇ ਅਚਾਨਕ ਇੱਥੇ ਲੈ ਕੇ ਆ ਗਈ ਅਤੇ ਥੋੜ੍ਹਾ ਜਿਹਾ ਸਮਾਂ ਵੀ ਨਹੀਂ ਦਿੱਤਾ। ਵੀਰਪਾਲ ਨੇ ਇਸ਼ਾਰੇ ਨਾਲ ਰਜਿੰਦਰ ਨੂੰ ਰਸੋਈ ਵਿੱਚ ਆਉਣ ਲਈ ਕਿਹਾ ਤਾਂ ਰਜਿੰਦਰ ਤੁਰੰਤ ਬਹਾਨੇ ਨਾਲ ਰਸੋਈ ਵਿੱਚ ਪਹੁੰਚ ਗਿਆ।
ਵੀਰਪਾਲ ਕਹਿਣ ਲੱਗੀ, ਰਜਿੰਦਰ, ਤੁਹਾਡੀ ਭੈਣ ਨੇ ਇਹ ਤਾਂ ਦੱਸਿਆ ਹੀ ਨਹੀਂ ਸੀ ਕਿ ਇੰਨੇ ਸਾਰੇ ਲੋਕ ਆ ਰਹੇ ਹਨ। ਜੋ ਖਾਣਾ ਮੈਂ ਬਣਾਇਆ ਹੈ, ਉਹ ਇੰਨੇ ਸਾਰੇ ਲੋਕਾਂ ਨੂੰ ਪੂਰਾ ਨਹੀਂ ਆਵੇਗਾ। ਹੁਣ ਮੈਂ ਇੰਨੀ ਜਲਦੀ ਇੰਨੇ ਸਾਰੇ ਲੋਕਾਂ ਲਈ ਖਾਣਾ ਕਿਵੇਂ ਤਿਆਰ ਕਰਾਂ? ਰਜਿੰਦਰ ਨੇ ਸਾਹਮਣੇ ਰੱਖੇ ਖਾਣੇ ਵੱਲ ਵੇਖਿਆ ਤਾਂ ਸੋਚਾਂ ਵਿੱਚ ਪੈ ਗਿਆ। ਉਦੋਂ ਹੀ ਉੱਥੇ ਮਹਿਕ ਆ ਗਈ ਤੇ ਬੋਲੀ ਕਿ ਮੈਂ ਤਾਂ ਸਵੇਰੇ ਹੀ ਮੰਮੀ ਨੂੰ ਦੱਸ ਦਿੱਤਾ ਸੀ ਕਿ ਅਸੀਂ ਸਾਰਾ ਪਰਿਵਾਰ ਆ ਰਹੇ ਹਾਂ। ਹੁਣ ਕੀ ਇੱਜ਼ਤ ਰਹਿ ਜਾਵੇਗੀ ਮੇਰੀ, ਕਿਉਂਕਿ ਇਹ ਖਾਣਾ ਤਾਂ ਸਾਰਿਆਂ ਨੂੰ ਪੂਰਾ ਨਹੀਂ ਆਵੇਗਾ। ਮਹਿਕ ਨੂੰ ਅਚਾਨਕ ਸਾਹਮਣੇ ਦੇਖ ਕੇ ਵੀਰਪਾਲ ਤੇ ਰਜਿੰਦਰ ਹੱਕੇ-ਬੱਕੇ ਰਹਿ ਗਏ। ਰਜਿੰਦਰ ਨੇ ਤੁਰੰਤ ਮੌਕੇ ਨੂੰ ਸੰਭਾਲਦਿਆਂ ਕਿਹਾ ਕਿ ਮਹਿਕ, ਤੂੰ ਫਿਕਰ ਨਾ ਕਰ, ਇਸ ਤਰ੍ਹਾਂ ਕੁਝ ਨਹੀਂ ਹੋਵੇਗਾ। ਵੀਰਪਾਲ, ਤੂੰ ਜਲਦੀ ਨਾਲ ਮਸਾਲਾ ਤਿਆਰ ਕਰ ਤੇ ਮੈਂ ਬਾਹਰੋਂ ਪਨੀਰ ਤੇ ਦਾਲ ਮੱਖਣੀ ਲੈ ਆਉਂਦਾ ਹਾਂ, ਤੂੰ ਪੂੜੀਆਂ ਬਣਾ ਲਈਂ। ਰਜਿੰਦਰ ਜਲਦੀ-ਜਲਦੀ ਰਸੋਈ ਚੋਂ ਨਿਕਲ ਗਿਆ ਤੇ ਮਹਿਕ ਨੇ ਆਪਣੀ ਭਾਬੀ ਤੇ ਨਾਰਾਜ਼ ਹੁੰਦਿਆਂ ਹੋਇਆਂ ਕਿਹਾ ਕਿ ਅੱਜ ਜੇਕਰ ਵੀਰ ਜੀ ਨਾ ਹੁੰਦੇ ਤਾਂ ਮੇਰੀ ਕੀ ਇੱਜ਼ਤ ਰਹਿ ਜਾਂਦੀ। ਤੁਸੀਂ ਤਾਂ ਮੇਰੀ ਬੇਇੱਜ਼ਤੀ ਕਰਵਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਘੱਟੋ-ਘੱਟ ਖਾਣਾ ਬਣਾਉਣ ਤੋਂ ਪਹਿਲਾਂ ਇੱਕ ਵਾਰ ਮੰਮੀ ਤੋਂ ਤਾਂ ਪੁੱਛ ਲੈਂਦੇ ਕਿ ਕਿੰਨੇ ਲੋਕ ਆ ਰਹੇ ਹਨ। ਮਹਿਕ ਆਪਣੀ ਭਾਬੀ ਨੂੰ ਖਰੀਆਂ ਖੋਟੀਆਂ ਸੁਣਾ ਕੇ ਰਸੋਈ ਵਿੱਚੋਂ ਚਲੀ ਗਈ ਅਤੇ ਜਾ ਕੇ ਸਾਰਿਆਂ ਦੇ ਨਾਲ ਗੱਲਾਂ ਕਰਨ ਲੱਗੀ। ਵੀਰਪਾਲ ਜਲਦੀ-ਜਲਦੀ ਪਨੀਰ ਦੀ ਸਬਜ਼ੀ ਦੇ ਲਈ ਮਸਾਲਾ ਤਿਆਰ ਕਰਨ ਲੱਗੀ ਤੇ ਇੰਨੇ ਨੂੰ ਰਜਿੰਦਰ ਮਾਰਕੀਟ ਵਿੱਚੋਂ ਪਨੀਰ ਤੇ ਬਣੀ ਬਣਾਈ ਦਾਲ ਮੱਖਣੀ ਲੈ ਆਇਆ। ਹੁਣ ਖਾਣੇ ਵਿੱਚ ਛੇ ਤਰ੍ਹਾਂ ਦੀ ਡਿਸ਼ ਹੋ ਚੁੱਕੀ ਸੀ। ਵੀਰਪਾਲ ਨੇ ਜਲਦੀ-ਜਲਦੀ ਟੇਬਲ ਤੇ ਖਾਣੇ ਦੇ ਡੋਂਗੇ ਰੱਖ ਦਿੱਤੇ ਅਤੇ ਪੂੜੀਆਂ ਤਲਣ ਲੱਗੀ। ਇੰਨੇ ਸਾਰੇ ਲੋਕ ਇਕੱਠੇ ਖਾਣ ਬੈਠਣਗੇ ਤਾਂ ਹੌਲੀ-ਹੌਲੀ ਆ ਰਹੀਆਂ ਪੂੜੀਆਂ ਇੰਤਜ਼ਾਰ ਕਰਵਾਉਣ ਲੱਗੀਆਂ। ਇਹ ਦੇਖ ਕੇ ਰਜਿੰਦਰ ਖੁਦ ਵੀਰਪਾਲ ਦੀ ਮਦਦ ਕਰਨ ਰਸੋਈ ਵਿੱਚ ਚਲਾ ਗਿਆ ਤਾਂ ਮਹਿਕ ਨੇ ਉੱਥੇ ਆ ਕੇ ਕਿਹਾ, ਭਾਬੀ, ਤੁਸੀਂ ਤਾਂ ਵੀਰੇ ਦੀ ਮਦਦ ਤੋਂ ਬਿਨਾਂ ਕੋਈ ਕੰਮ ਨਹੀਂ ਕਰ ਸਕਦੇ। ਪਹਿਲਾਂ ਤਾਂ ਤੁਸੀਂ ਖਾਣਾ ਘੱਟ ਬਣਾਇਆ ਤੇ ਹੁਣ ਤੁਹਾਡੇ ਤੋਂ ਪੂੜੀਆਂ ਵੀ ਤਲੀਆਂ ਨਹੀਂ ਜਾ ਰਹੀਆਂ। ਮੈਂ ਤਾਂ ਆਪਣੇ ਸਹੁਰਿਆਂ ਤੇ ਪੰਜਾਹ ਬੰਦਿਆਂ ਨੂੰ ਵੀ ਇਕੱਠਿਆਂ ਖਾਣਾ ਖਵਾ ਦਿੰਦੀ ਹਾਂ। ਤੁਸੀਂ ਮੇਰੇ ਖਾਣਾ ਬਣਾਉਣ ਦੀ ਸਪੀਡ ਵੇਖੋਗੇ ਤਾਂ ਹੈਰਾਨ ਰਹਿ ਜਾਓਗੇ। ਤੁਹਾਡੇ ਤਾਂ ਹੱਥ ਇੰਨੇ ਹੌਲੀ-ਹੌਲੀ ਚੱਲ ਰਹੇ ਹਨ, ਜਿਨ੍ਹਾਂ ਨੂੰ ਦੇਖ ਕੇ ਮੇਰਾ ਦਿਲ ਬਹੁਤ ਕਾਹਲਾ ਪੈ ਰਿਹਾ ਹੈ। ਮੇਰੇ ਸਹੁਰੇ ਪਤਾ ਨਹੀਂ ਕੀ ਸੋਚ ਰਹੇ ਹੋਣਗੇ। ਰਜਿੰਦਰ ਨੇ ਮਹਿਕ ਨੂੰ ਬੜਬੜਾਉਂਦਿਆਂ ਦੇਖ ਕੇ ਕਿਹਾ ਕਿ ਮਹਿਕ, ਤੂੰ ਬਾਹਰ ਜਾ ਕੇ ਦੇਖ, ਮੈਂ ਜਲਦੀ-ਜਲਦੀ ਪੂੜੀਆਂ ਲੈ ਕੇ ਆਉਂਦਾ ਹਾਂ। ਬਾਹਰ ਬੈਠੀ ਰਜਿੰਦਰ ਦੀ ਮਾਂ ਸੁਖਵਿੰਦਰ ਕੌਰ ਨੂੰ ਇਹ ਬਹੁਤ ਬੁਰਾ ਲੱਗ ਰਿਹਾ ਸੀ ਕਿ ਉਹਨਾਂ ਦਾ ਬੇਟਾ ਰਸੋਈ ਵਿੱਚ ਉਹਨਾਂ ਦੀ ਨੂੰਹ ਦੀ ਮਦਦ ਕਰ ਰਿਹਾ ਹੈ।
ਜਿਵੇਂ ਹੀ ਰਜਿੰਦਰ ਹੱਥ ਵਿੱਚ ਪਲੇਟ ਭਰ ਕੇ ਪੂੜੀਆਂ ਲੈ ਕੇ ਆਇਆ ਤਾਂ ਸੁਖਵਿੰਦਰ ਨੇ ਕਿਹਾ ਕਿ ਬੇਟਾ, ਤੂੰ ਕੀ ਕਰ ਰਿਹਾ ਹੈ? ਬਹੂ ਹੈ ਨਾ ਸਭ ਕੁਝ ਕੰਮ ਕਰਨ ਦੇ ਲਈ, ਤੂੰ ਇੱਥੇ ਹੀ ਬੈਠ ਜਾ। ਇਹ ਸੁਣ ਕੇ ਮਹਿਕ ਦੀ ਸੱਸ ਨੇ ਕਿਹਾ, ਨਹੀਂ ਭੈਣ ਜੀ, ਇੰਨੇ ਸਾਰੇ ਲੋਕ ਖਾ ਰਹੇ ਹਨ ਤਾਂ ਪੂੜੀਆਂ ਬਣਾਉਣ ਦੇ ਲਈ ਦੋ ਲੋਕ ਚਾਹੀਦੇ ਹਨ। ਤੁਹਾਡਾ ਬੇਟਾ ਬਹੁਤ ਹੀ ਸਮਝਦਾਰ ਹੈ ਜੋ ਬਹੂ ਦੀ ਮਦਦ ਕਰ ਰਿਹਾ ਹੈ। ਮੇਰਾ ਬੇਟਾ ਵੀ ਤੁਹਾਡੀ ਬੇਟੀ ਮਹਿਕ ਦੀ ਬਹੁਤ ਮਦਦ ਕਰਦਾ ਹੈ, ਉਸ ਨੂੰ ਇਕੱਲੀ ਕੋਈ ਵੀ ਕੰਮ ਨਹੀਂ ਕਰਨ ਦਿੰਦਾ।
ਇਹ ਸੁਣ ਕੇ ਸੁਖਵਿੰਦਰ ਕੱਚੀ ਜਿਹੀ ਹੋ ਗਈ। ਆਪਸ ਵਿੱਚ ਹੋ ਰਹੀਆਂ ਉਹਨਾਂ ਸਾਰਿਆਂ ਦੀਆਂ ਇਹ ਗੱਲਾਂ ਰਸੋਈ ਵਿੱਚ ਕੰਮ ਕਰ ਰਹੀ ਵੀਰਪਾਲ ਦੇ ਕੰਨਾਂ ਤੱਕ ਜਾ ਰਹੀਆਂ ਸਨ, ਮਗਰ ਉਹ ਤਾਂ ਇੰਨੀ ਜਲਦੀ-ਜਲਦੀ ਹੱਥ ਚਲਾ ਰਹੀ ਸੀ ਜਿਵੇਂ ਉਸ ਦਾ ਕੋਈ ਕੰਪੀਟੀਸ਼ਨ ਚੱਲ ਰਿਹਾ ਹੋਵੇ ਤੇ ਅੱਜ ਉਸ ਲਈ ਜਿੱਤਣਾ ਲਾਜ਼ਮੀ ਹੋਵੇ। ਇੱਕ-ਇੱਕ ਕਰਕੇ ਲੋਕ ਖਾਣੇ ਤੋਂ ਉੱਠਣ ਲੱਗੇ ਤਾਂ ਵੀਰਪਾਲ ਨੂੰ ਚੈਨ ਦਾ ਸਾਹ ਆਇਆ, ਕਿਉਂਕਿ ਉਸ 'ਤੇ ਜਲਦੀ-ਜਲਦੀ ਪੂੜੀਆਂ ਬਣਾਉਣ ਦਾ ਦਬਾਅ ਵੀ ਘੱਟ ਹੋਣ ਲੱਗਿਆ ਸੀ। ਉਦੋਂ ਹੀ ਮਹਿਕ ਦੀ ਦਰਾਣੀ ਨੇ ਕਿਹਾ, "ਭਾਬੀ, ਅਸੀਂ ਤਾਂ ਖਾਹ-ਮਖਾਹ ਤੁਹਾਨੂੰ ਅੱਜ ਪਰੇਸ਼ਾਨ ਕਰ ਦਿੱਤਾ। ਅਸੀਂ ਤਾਂ ਦੀਦੀ ਨੂੰ ਕਿੰਨਾ ਮਨ੍ਹਾ ਕੀਤਾ ਕਿ ਤੁਸੀਂ ਇਕੱਲੀ ਭਾਬੀ ਵਿਚਾਰੀ ਇੰਨੇ ਲੋਕਾਂ ਨੂੰ ਕਿਵੇਂ ਸੰਭਾਲ ਸਕੇਗੀ ਤੇ ਉਹਨਾਂ ਦਾ ਇੰਨਾ ਖਾਣਾ ਕਿਵੇਂ ਬਣਾਵੇਗੀ, ਮਗਰ ਦੀਦੀ ਚਾਹੁੰਦੇ ਸਨ ਕਿ ਅੱਜ ਅਸੀਂ ਤੁਹਾਡੇ ਹੱਥ ਦਾ ਖਾਣਾ ਖਾਈਏ, ਇਸ ਲਈ ਉਹ ਸਾਨੂੰ ਜਿੱਦ ਕਰਕੇ ਲੈ ਆਏ।" ਵੀਰ ਨੂੰ ਇਹ ਵੀਰਪਾਲ ਨੂੰ ਇਹ ਸੁਣ ਕੇ ਬਹੁਤ ਗੁੱਸਾ ਆ ਰਿਹਾ ਸੀ ਕਿ ਜੇਕਰ ਸਾਰਿਆਂ ਨੂੰ ਲਿਆਉਣਾ ਹੀ ਸੀ ਤਾਂ ਪਹਿਲਾਂ ਦੱਸ ਨਹੀਂ ਸਕਦੇ ਸੀ? ਐਟ ਅ ਟਾਈਮ 'ਤੇ ਸਾਰਿਆਂ ਨੂੰ ਇੱਥੇ ਲੈ ਕੇ ਆ ਗਈ। ਉਸ ਦਿਨ ਤਾਂ ਵੀਰਪਾਲ ਨੇ ਜਿਵੇਂ-ਕਿਵੇਂ ਮੌਕੇ ਨੂੰ ਸੰਭਾਲ ਲਿਆ, ਮਗਰ ਹੁਣ ਉਸ ਨੂੰ ਮਹਿਕ 'ਤੇ ਗੁੱਸਾ ਆਉਂਦਾ ਸੀ, ਕਿਉਂਕਿ ਮਹਿਕ ਦੇ ਘਰ ਜਦੋਂ ਵੀ ਕੋਈ ਮਹਿਮਾਨ ਆਉਂਦਾ ਤਾਂ ਸਾਰਿਆਂ ਨੂੰ ਲੈ ਕੇ ਆਪਣੇ ਪੇਕਿਆਂ 'ਤੇ ਆ ਜਾਂਦੀ ਅਤੇ ਵੀਰਪਾਲ ਨੂੰ ਸਾਰਿਆਂ ਲਈ ਖਾਣਾ ਬਣਾਉਣਾ ਪੈਂਦਾ। ਹੁਣ ਹੌਲੀ-ਹੌਲੀ ਵੀਰਪਾਲ ਨੂੰ ਪਤਾ ਲੱਗ ਗਿਆ ਕਿ ਉਸ ਦੀ ਨਨਾਣ ਕੰਮ ਤੋਂ ਬਚਣ ਦੇ ਲਈ ਇਹ ਸਭ ਕੁਝ ਕਰਦੀ ਹੈ ਅਤੇ ਆਪਣੇ ਮਹਿਮਾਨਾਂ ਨੂੰ ਇੱਥੇ ਲੈ ਕੇ ਆ ਜਾਂਦੀ ਹੈ। ਉਸ ਨੇ ਰਜਿੰਦਰ ਨੂੰ ਕਿਹਾ, "ਰਜਿੰਦਰ, ਦੀਦੀ ਤਾਂ ਕਹਿੰਦੀ ਹੈ ਕਿ ਉਹ ਪੰਜਾਹ ਬੰਦਿਆਂ ਦਾ ਖਾਣਾ ਇਕੱਠਾ ਬਣਾ ਕੇ ਖਵਾ ਸਕਦੀ ਹੈ, ਤਾਂ ਫਿਰ ਆਪਣੇ ਮਹਿਮਾਨਾਂ ਨੂੰ ਲੈ ਕੇ ਇੱਥੇ ਕਿਉਂ ਆ ਜਾਂਦੀ ਹੈ ਅਤੇ ਫਿਰ ਪਹਿਲਾਂ ਦੱਸਦੀ ਵੀ ਨਹੀਂ? ਫਿਰ ਮੇਰੇ ਤੋਂ ਉਮੀਦ ਕਰਦੀ ਹੈ ਕਿ ਮੈਂ ਸੁਪਰ ਫਾਸਟ ਟਰੇਨ ਦੀ ਤਰ੍ਹਾਂ ਫਟਾਫਟ ਖਾਣਾ ਤਿਆਰ ਕਰ ਦੇਵਾਂ। ਤੁਸੀਂ ਹੀ ਦੱਸੋ ਕਿ ਇੱਦਾਂ ਹੋ ਸਕਦਾ ਹੈ? ਮੇਰੇ ਬਾਰੇ ਤਾਂ ਇੱਥੇ ਕੋਈ ਕੁਝ ਸੋਚਦਾ ਹੀ ਨਹੀਂ।" ਰਜਿੰਦਰ ਨੇ ਕਿਹਾ ਕਿ ਕਿਉਂ ਖਾਹ-ਮਖਾਹ ਐਵੇਂ ਸੋਚ ਰਹੀ ਹੈ? ਸਭ ਲੋਕ ਤੈਨੂੰ ਮਿਲਣਾ ਚਾਹੁੰਦੇ ਹਨ ਅਤੇ ਸਾਡੇ ਇੱਥੋਂ ਦਾ ਰਿਵਾਜ ਹੈ ਕਿ ਨਵੀਂ ਨੂੰਹ ਦੇ ਹੱਥਾਂ ਦਾ ਖਾਣਾ ਸਾਰੇ ਖਾਣ ਆਉਂਦੇ ਹਨ, ਇਸ ਲਈ ਸਭ ਲੋਕ ਖੁਸ਼ੀ-ਖੁਸ਼ੀ ਇੱਥੇ ਆ ਰਹੇ ਹਨ। ਵੀਰਪਾਲ ਨੇ ਮੂੰਹ ਬਣਾ ਕੇ ਕਿਹਾ, "ਮੈਨੂੰ ਤਾਂ ਲੱਗਦਾ ਹੈ ਕਿ ਇੱਕ ਦਿਨ ਪੂਰਾ ਖਾਨਦਾਨ ਹੀ ਇੱਥੇ ਆ ਜਾਵੇਗਾ। ਆਪਣੀ ਨਨਾਣ, ਦਰਾਣੀ-ਜਠਾਣੀ, ਚਾਚਾ-ਮਾਮਾ ਸਾਰਿਆਂ ਨੂੰ ਲੈ ਕੇ ਆ ਚੁੱਕੀ ਹੈ। ਅਜੇ ਵੀ ਕੋਈ ਬਾਕੀ ਰਹਿ ਗਿਆ ਹੈ ਤਾਂ ਦੱਸ ਦਿਓ।" ਇਹ ਸੁਣ ਕੇ ਰਜਿੰਦਰ ਹੱਸਣ ਲੱਗ ਪਿਆ। ਉਦੋਂ ਹੀ ਉੱਥੇ ਸੁਖਵਿੰਦਰ ਦੀ ਆਵਾਜ਼ ਆਈ ਕਿ ਬਹੂ, ਇਹ ਕਿਹੜਾ ਤਰੀਕਾ ਹੈ ਆਪਣੀ ਨਨਾਣ ਬਾਰੇ ਗੱਲਾਂ ਕਰਨ ਦਾ? ਮਹਿਮਾਨ ਤਾਂ ਕਰਮਾਂ ਵਾਲਿਆਂ ਦੇ ਘਰ ਆਉਂਦੇ ਹਨ ਅਤੇ ਤੈਨੂੰ ਮਹਿਮਾਨਾਂ ਦੇ ਆਉਣ ਦਾ ਇੰਨਾ ਬੁਰਾ ਕਿਉਂ ਲੱਗ ਰਿਹਾ ਹੈ? ਇਹ ਕੁਝ ਹੋਰ ਨਹੀਂ, ਬਸ ਕੰਮ ਚੋਰੀ ਹੈ, ਇਸ ਲਈ ਨਨਾਣ ਦਾ ਆਉਣਾ ਤੈਨੂੰ ਬੁਰਾ ਲੱਗਦਾ ਹੈ। ਬਿਲਕੁਲ ਠੀਕ ਕਹਿੰਦੀ ਹੈ ਮਹਿਕ ਕਿ ਤੇਰੇ ਹੱਥਾਂ ਵਿੱਚ ਇੰਨੀ ਹੌਲੀ-ਹੌਲੀ ਚੱਲਦੇ ਹਨ, ਇੰਨੇ ਟਾਈਮ ਵਿੱਚ ਤਾਂ ਅਸੀਂ ਪੰਜਾਹ ਲੋਕਾਂ ਦਾ ਖਾਣਾ ਬਣਾ ਦੇਈਏ। ਸੱਸ ਦੀਆਂ ਖਰੀਆਂ ਖੋਟੀਆਂ ਸੁਣ ਕੇ ਵੀਰਪਾਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸੁਖਵਿੰਦਰ ਜੀ ਤਾਂ ਬੁੜ-ਬੁੜ ਕਰਕੇ ਚਲੀ ਗਈ, ਲੇਕਿਨ ਵੀਰਪਾਲ ਰਜਿੰਦਰ ਦੇ ਗਲੇ ਲੱਗ ਕੇ ਰੋਣ ਲੱਗੀ, ਰਜਿੰਦਰ, ਸਾਡੇ ਵਿਆਹ ਨੂੰ ਸਮਾਂ ਹੀ ਹਜੇ ਕਿੰਨਾ ਹੋਇਆ ਹੈ। ਵਿਆਹ ਤੋਂ ਪਹਿਲਾਂ ਤਾਂ ਮੈਂ ਪੜ੍ਹਾਈ ਕਰ ਰਹੀ ਸੀ, ਇਸ ਲਈ ਇੱਕੇ ਵਾਰ ਇੰਨਾ ਸਾਰਾ ਕੰਮ ਸੰਭਾਲਣਾ, ਇੱਕਦਮ ਤਾਂ ਸਭ ਕੁਝ ਨਹੀਂ ਕਰ ਸਕਦੀ। ਮੈਨੂੰ ਵੀ ਤਾਂ ਸਭ ਕੁਝ ਸਿੱਖਣ ਦੇ ਲਈ ਸਮਾਂ ਚਾਹੀਦਾ ਹੈ, ਲੇਕਿਨ ਇੱਥੇ ਤਾਂ ਸਾਰੇ ਮੇਰੇ ਤੋਂ ਹਰ ਚੀਜ਼ ਪਰਫੈਕਟ ਕਰਵਾਉਣ ਦੀ ਉਮੀਦ ਕਰ ਰਹੇ ਹਨ। ਰਜਿੰਦਰ ਉਸ ਨੂੰ ਸਮਝਦਾ ਰਿਹਾ। ਪਤੀ ਦੇ ਪਿਆਰ ਭਰੇ ਸ਼ਬਦਾਂ ਦੇ ਅੱਗੇ ਕੁਝ ਦੇਰ ਵਿੱਚ ਵੀਰਪਾਲ ਆਪਣਾ ਦੁੱਖ ਭੁੱਲ ਗਈ। ਦੋ ਤਿੰਨ ਦਿਨਾਂ ਬਾਅਦ ਸੁਖਵਿੰਦਰ ਨੇ ਕਿਹਾ, ਬਹੂ, ਮਹਿਕ ਕੁਝ ਦਿਨਾਂ ਦੇ ਲਈ ਰਹਿਣ ਆ ਰਹੀ ਹੈ ਤਾਂ ਖਿਆਲ ਰੱਖੀਂ ਕਿ ਉਸਨੂੰ ਕੋਈ ਵੀ ਤਕਲੀਫ਼ ਨਾ ਹੋਵੇ। ਵੀਰਪਾਲ ਦੇ ਮਨ ਵਿੱਚ ਸੋਚ ਲਿਆ ਕਿ ਤਕਲੀਫ਼ ਉਸ ਨੂੰ ਨਹੀਂ, ਤਕਲੀਫ਼ ਤਾਂ ਹੁਣ ਮੈਨੂੰ ਹੋਣ ਵਾਲੀ ਹੈ, ਕਿਉਂਕਿ ਤੁਹਾਡੀ ਬੇਟੀ ਕਰਦੀ ਤਾਂ ਕੁਝ ਹੈ ਨਹੀਂ, ਸਿਰਫ਼ ਭਾਸ਼ਣ ਦਿੰਦੀ ਹੈ। ਮਹਿਕ ਦੁਪਹਿਰ ਤੋਂ ਬਾਅਦ ਇੱਕ ਸੂਟਕੇਸ ਦੇ ਨਾਲ ਆਪਣੇ ਪੇਕਿਆਂ 'ਤੇ ਆ ਗਈ ਤੇ ਆ ਕੇ ਬੋਲੀ, ਭਾਬੀ, ਮੈਂ ਤਾਂ ਸੋਚ ਰਹੀ ਹਾਂ ਕਿ ਵਿਆਹ ਤੋਂ ਬਾਅਦ ਤੁਹਾਡੇ ਨਾਲ ਵਕਤ ਬਿਤਾਉਣ ਦਾ ਸਮਾਂ ਹੀ ਨਹੀਂ ਮਿਲਿਆ, ਕਿਉਂਕਿ ਮੈਂ ਤਾਂ ਖੁਦ ਹੀ ਛੁੱਟੀਆਂ ਵਿੱਚ ਘੁੰਮਣ ਚਲੀ ਗਈ ਸੀ, ਲੇਕਿਨ ਹੁਣ ਸੋਚ ਰਹੀ ਸੀ ਕਿ ਕਿਉਂ ਨਾ ਕੁਝ ਦਿਨ ਤੁਹਾਡੇ ਨਾਲ ਰਹਿ ਕੇ ਆਵਾਂ, ਮੈਨੂੰ ਇੱਥੇ ਵੀ ਆਰਾਮ ਮਿਲ ਜਾਵੇਗਾ ਤੇ ਤੁਹਾਡੇ ਤੋਂ ਸੇਵਾ ਕਰਵਾਉਣ ਦਾ ਮੌਕਾ ਵੀ ਮਿਲ ਜਾਵੇਗਾ। ਵੀਰਪਾਲ ਸੁਣ ਕੇ ਮਨ ਵਿੱਚ ਸੋਚਣ ਲੱਗੀ ਕਿ ਹਾਂ ਹਾਂ ਕਿਉਂ ਨਹੀਂ, ਖੂਬ ਸੇਵਾ ਕਰਵਾਓ, ਤੇਰੀ ਮਾਂ ਨੇ ਤਾਂ ਮੁਫ਼ਤ ਦੀ ਨੌਕਰਾਣੀ ਜੋ ਰੱਖ ਲਈ ਹੈ। ਵੀਰਪਾਲ ਦਾ ਮੁਰਝਾਇਆ ਚਿਹਰਾ ਦੇਖ ਕੇ ਮਹਿਕ ਬੋਲੀ ਕਿ ਕੀ ਹੋਇਆ ਭਾਬੀ, ਮੈਨੂੰ ਦੇਖ ਕੇ ਲੱਗਦਾ ਹੈ ਕਿ ਤੁਹਾਨੂੰ ਖੁਸ਼ੀ ਨਹੀਂ ਹੋਈ। ਤਾਂ ਵੀਰਪਾਲ ਨੇ ਮੁਸਕਰਾਉਣ ਦੀ ਕੋਸ਼ਿਸ਼ ਕਰਦਿਆਂ ਹੋਇਆਂ ਕਿਹਾ ਕਿ ਨਹੀਂ ਨਹੀਂ ਦੀਦੀ, ਮੈਂ ਤਾਂ ਬਸ ਇਹ ਸੋਚ ਰਹੀ ਸੀ ਕਿ ਹੁਣ ਤੁਹਾਡੇ ਲਈ ਕੀ ਬਣਾਵਾਂ ਜੋ ਤੁਹਾਨੂੰ ਪਸੰਦ ਆ ਜਾਵੇ। ਮਹਿਕ ਨੇ ਵੀ ਇੱਕਦਮ ਕਿਹਾ, ਭਾਬੀ, ਮੈਂ ਤਾਂ ਸਭ ਕੁਝ ਖਾ ਲੈਂਦੀ ਹਾਂ, ਬਸ ਥੋੜ੍ਹੀ ਫੁਰਤੀ ਨਾਲ ਬਣਾਇਓ, ਕਿਉਂਕਿ ਤੁਹਾਡੇ ਹੱਥ ਬਹੁਤ ਹੌਲੀ-ਹੌਲੀ ਚੱਲਦੇ ਹਨ। ਮਹਿਕ ਦੀਆਂ ਗੱਲਾਂ ਸੁਣ ਕੇ ਵੀਰਪਾਲ ਨੂੰ ਹੋਰ ਗੁੱਸਾ ਆ ਰਿਹਾ ਸੀ ਤੇ ਉਹ ਦੇਖ ਰਹੀ ਸੀ ਕਿ ਮਹਿਕ ਕਿਸ ਤਰ੍ਹਾਂ ਤਾਅਨੇ ਦੇ ਦੇ ਕੇ ਗੱਲਾਂ ਕਰ ਰਹੀ ਹੈ। ਫਿਰ ਵੀ ਉਹ ਚੁੱਪਚਾਪ ਰਸੋਈ ਵਿੱਚ ਮਹਿਕ ਦੇ ਲਈ ਸ਼ਾਮ ਦੀ ਚਾਹ ਦੇ ਨਾਲ ਕੁਝ ਬਣਾਉਣ ਚਲੀ ਗਈ। ਸੁਖਵਿੰਦਰ ਨੇ ਆਵਾਜ਼ ਦੇ ਕੇ ਕਿਹਾ, ਬਹੂ, ਮਹਿਕ ਨੂੰ ਪਕੌੜੇ ਪਸੰਦ ਹਨ ਤਾਂ ਪਕੌੜੇ ਹੀ ਬਣਾ ਲੈਣਾ। ਅਚਾਨਕ ਤੋਂ ਪਕੌੜਿਆਂ ਦੀ ਡਿਮਾਂਡ ਸੁਣ ਕੇ ਵੀਰਪਾਲ ਵੇਸਣ ਕੱਢਣ ਚਲੀ ਗਈ ਤਾਂ ਡੱਬੇ ਵਿੱਚ ਵੇਸਣ ਨਹੀਂ ਸੀ। ਖਾਲੀ ਡੱਬੇ ਨੂੰ ਦੇਖ ਕੇ ਵੀਰਪਾਲ ਖੜ੍ਹੀ ਰਹਿ ਗਈ ਤੇ ਇੰਨੇ ਵਿੱਚ ਮਹਿਕ ਰਸੋਈ ਵਿੱਚ ਆ ਕੇ ਬੋਲੀ, ਭਾਬੀ, ਇਸ ਖਾਲੀ ਡੱਬੇ ਨੂੰ ਖੜ੍ਹੀ ਹੋ ਕੇ ਕਿਉਂ ਘੂਰ ਰਹੀ ਹੋ? ਤੁਸੀਂ ਸੁਣਿਆ ਨਹੀਂ, ਮੰਮੀ ਨੇ ਪਕੌੜੇ ਬਣਾਉਣ ਨੂੰ ਕਿਹਾ ਸੀ। ਮੈਂ ਤਾਂ ਕਦੋਂ ਤੋਂ ਇੰਤਜ਼ਾਰ ਕਰ ਰਹੀ ਹਾਂ, ਹੁਣ ਤਾਂ ਭੁੱਖ ਵੀ ਲੱਗਣ ਲੱਗੀ।
ਲੇਕਿਨ ਪਕੌੜੇ ਨਹੀਂ ਬਣੇ। ਵੀਰਪਾਲ ਨੇ ਹਿਚਕਚਾਉਂਦਿਆਂ ਹੋਇਆਂ ਕਿਹਾ ਕਿ ਦੀਦੀ, ਵੇਸਣ ਖ਼ਤਮ ਹੋ ਗਿਆ ਹੈ। ਇਹ ਸੁਣ ਕੇ ਮਹਿਕ ਪੈਰ ਪਟਕਦੀ ਹੋਈ ਬਾਹਰ ਗਈ ਤੇ ਆਪਣੀ ਮਾਂ ਨੂੰ ਬੋਲੀ, ਮੰਮੀ, ਤੁਸੀਂ ਕਿਹੋ ਜਿਹੀ ਬਹੂ ਵਿਆਹ ਕੇ ਲਿਆਏ ਹੋ, ਜਿਸ ਨੂੰ ਇੰਨਾ ਵੀ ਨਹੀਂ ਪਤਾ ਕਿ ਉਸ ਦੀ ਰਸੋਈ ਵਿੱਚ ਵੇਸਣ ਨਹੀਂ ਹੈ। ਤੁਹਾਡੀ ਬਹੂ ਵਿੱਚ ਰਸੋਈ ਚਲਾਉਣ ਦੀ ਕੋਈ ਵੀ ਕਲਾ ਨਹੀਂ ਹੈ। ਰਸੋਈ ਵਿੱਚ ਖੜ੍ਹੀ ਵੀਰਪਾਲ ਨੂੰ ਯਾਦ ਆਇਆ ਕਿ ਉਸਨੇ ਰਾਸ਼ਨ ਵਾਲੀ ਲਿਸਟ ਵਿੱਚ ਵੇਸਣ ਲਿਖਿਆ ਸੀ, ਪਰ ਵੇਸਣ ਸੱਸ ਲੈ ਕੇ ਨਹੀਂ ਆਈ। ਉਹ ਤੁਰੰਤ ਬਾਹਰ ਗਈ ਤੇ ਬੋਲੀ ਸੁਖਵਿੰਦਰ ਜੀ ਨੂੰ ਬੋਲੀ, ਮੰਮੀ ਜੀ, ਮੈਂ ਲਿਸਟ ਵਿੱਚ ਵੇਸਣ ਵੀ ਲਿਖ ਕੇ ਦਿੱਤਾ ਸੀ, ਪਰ ਤੁਸੀਂ ਵੇਸਣ ਲੈ ਕੇ ਹੀ ਨਹੀਂ ਆਏ, ਹੁਣ ਮੈਂ ਪਕੌੜੇ ਕਿਵੇਂ ਬਣਾਵਾਂ? ਇਹ ਸੁਣ ਕੇ ਸੁਖਵਿੰਦਰ ਉਸਨੂੰ ਅੱਖਾਂ ਕੱਢ ਕੇ ਬੋਲੀ ਕਿ ਹੁਣ ਆਪਣੀ ਗਲਤੀ ਨੂੰ ਮੇਰੇ 'ਤੇ ਕਿਉਂ ਸੁੱਟ ਰਹੀ ਹੈ? ਜੇਕਰ ਹੁਣ ਵੇਸਣ ਰਹਿ ਗਿਆ ਤਾਂ ਕੀ ਰਜਿੰਦਰ ਨੂੰ ਤੂੰ ਕਹਿ ਨਹੀਂ ਸਕਦੀ ਸੀ? ਤੂੰ ਹੀ ਧਿਆਨ ਨਾਲ ਨਹੀਂ ਵੇਖਿਆ ਹੋਵੇਗਾ, ਰਾਸ਼ਨ ਵਿੱਚ ਵੇਸਣ ਨਹੀਂ ਆਇਆ ਹੈ। ਮੇਰੀ ਧੀ ਜਿੰਨਾ ਘਰ ਸੰਭਾਲਦੀ ਹੈ ਨਾ, ਓਨਾ ਤਾਂ ਕੋਈ ਸੰਭਾਲ ਹੀ ਨਹੀਂ ਸਕਦਾ। ਜਦੋਂ ਤੱਕ ਮਹਿਕ ਘਰ ਵਿੱਚ ਸੀ, ਕੋਈ ਚੀਜ਼ ਇਸ ਤਰ੍ਹਾਂ ਖ਼ਤਮ ਨਹੀਂ ਹੋਈ ਸੀ। ਸੁਖਵਿੰਦਰ ਨੇ ਤੁਰੰਤ ਵੀਰਪਾਲ ਦੀ ਤੁਲਨਾ ਆਪਣੀ ਧੀ ਨਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਇਹ ਗੱਲ ਵੀਰਪਾਲ ਨੂੰ ਬਹੁਤ ਬੁਰੀ ਲੱਗੀ। ਹੁਣ ਰੋਜ਼ ਵੀਰਪਾਲ ਜਦੋਂ ਵੀ ਕੰਮ ਕਰਦੀ ਜਾਂ ਫਿਰ ਖਾਣਾ ਬਣਾਉਂਦੀ ਤਾਂ ਮਹਿਕ ਉਸ ਨੂੰ ਇਹੀ ਕਹਿੰਦੀ ਕਿ ਭਾਬੀ, ਤੁਹਾਡੇ ਹੱਥ ਬਹੁਤ ਹੌਲੀ ਚੱਲਦੇ ਹਨ, ਮੈਂ ਤਾਂ ਇੰਨੀ ਦੇਰ ਵਿੱਚ ਸਾਰੇ ਘਰ ਦਾ ਕੰਮ ਖ਼ਤਮ ਕਰ ਦਿੰਦੀ ਹਾਂ। ਜਿੰਨੀ ਦੇਰ ਵਿੱਚ ਤੁਸੀਂ ਚਾਰ ਲੋਕਾਂ ਦੇ ਲਈ ਰੋਟੀ ਬਣਾਉਂਦੇ ਹੋ, ਇੰਨੀ ਦੇਰ ਵਿੱਚ ਮੈਂ ਆਪਣੇ ਸਾਰੇ ਘਰ ਨੂੰ ਖਾਣਾ ਖਵਾ ਦਿੰਦੀ ਹਾਂ। ਤੁਸੀਂ ਤਾਂ ਜਾਣਦੇ ਹੋ ਨਾ ਕਿ ਮੇਰੇ ਸਹੁਰਿਆਂ ਵਿੱਚ ਕਿੰਨੇ ਸਾਰੇ ਮੈਂਬਰ ਹਨ। ਇਹ ਸੁਣ ਕੇ ਵੀਰਪਾਲ ਦੇ ਅੰਦਰ ਗੁੱਸਾ ਉਬਲਣ ਲੱਗਾ ਕਿ ਆਖਿਰ ਕਦੋਂ ਤੱਕ ਮਹਿਕ ਉਸ ਨੂੰ ਤਾਅਨੇ ਮਾਰਦੀ ਰਹੇਗੀ। ਉਹ ਪੂਰੀ ਮਿਹਨਤ ਨਾਲ ਹਰ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਮਗਰ ਉਸ ਦੇ ਸਹੁਰਿਆਂ ਨੂੰ ਕੁਝ ਵੀ ਵਧੀਆ ਹੀ ਨਹੀਂ ਲੱਗ ਰਿਹਾ ਸੀ ਅਤੇ ਉਹਨਾਂ ਨੂੰ ਵੀਰਪਾਲ ਦੇ ਅੰਦਰ ਸਿਰਫ ਬੁਰਾਈਆਂ ਹੀ ਨਜ਼ਰ ਆ ਰਹੀਆਂ ਸਨ। ਉਸ ਨੇ ਪਰੇਸ਼ਾਨ ਹੋ ਕੇ ਰਜਿੰਦਰ ਨੂੰ ਕਿਹਾ ਕਿ ਤੁਹਾਡੀ ਭੈਣ ਤਾਂ ਸਾਰਾ ਦਿਨ ਮੈਨੂੰ ਤਾਅਨੇ ਮਾਰਦੀ ਰਹਿੰਦੀ ਹੈ ਕਿ ਮੇਰੇ ਕੋਲੋਂ ਕੋਈ ਕੰਮ ਨਹੀਂ ਹੁੰਦਾ, ਲੇਕਿਨ ਮੈਨੂੰ ਤਾਂ ਲੱਗਦਾ ਹੈ ਕਿ ਤੁਹਾਡੀ ਭੈਣ ਖੁਦ ਸਹੁਰਿਆਂ 'ਤੇ ਕੋਈ ਕੰਮ ਨਹੀਂ ਕਰਦੀ ਤੇ ਇੱਥੇ ਬੈਠ ਕੇ ਵੀ ਸਿਰਫ ਆਰਾਮ ਕਰਦੀ ਹੈ। ਪਰਮਾਤਮਾ ਜਾਣੇ ਉਸ ਦੀ ਸੱਸ ਉਸ ਨੂੰ ਕਿਵੇਂ ਬਰਦਾਸ਼ਤ ਕਰ ਰਹੀ ਹੈ। ਇੱਕ ਦਿਨ ਮਹਿਕ ਨੇ ਵੀਰਪਾਲ ਨੂੰ ਕਿਹਾ ਕਿ ਅੱਜ ਨਾਸ਼ਤੇ ਵਿੱਚ ਆਲੂ ਦੀਆਂ ਕਚੌੜੀਆਂ ਬਣਾ ਦਿਓ, ਮੇਰਾ ਤਾਂ ਖਾਣ ਨੂੰ ਬਹੁਤ ਦਿਲ ਕਰ ਰਿਹਾ ਹੈ। ਮਗਰ ਵੀਰਪਾਲ ਤਾਂ ਪਹਿਲਾਂ ਹੀ ਪੋਹੇ ਦੀ ਤਿਆਰੀ ਕਰ ਚੁੱਕੀ ਸੀ, ਇਸ ਲਈ ਉਸਨੇ ਗੁੱਸੇ ਵਿੱਚ ਕਿਹਾ, ਦੀਦੀ, ਕਚੌੜੀਆਂ ਖਾਣੀਆਂ ਹਨ ਤਾਂ ਆਪ ਹੀ ਬਣਾ ਲਿਓ, ਕਿਉਂਕਿ ਮੈਂ ਤਾਂ ਪੋਹੇ ਦੀ ਤਿਆਰੀ ਕਰ ਚੁੱਕੀ ਹਾਂ। ਤੁਸੀਂ ਤਾਂ ਜਾਣਦੇ ਹੋ ਨਾ ਕਿ ਮੇਰੇ ਹੱਥ ਇੰਨੇ ਹੌਲੀ-ਹੌਲੀ ਚੱਲਦੇ ਹਨ, ਜੇਕਰ ਮੈਂ ਹੁਣ ਬਣਾਉਣ ਲੱਗੀ ਤਾਂ ਰਾਤ ਨੂੰ ਜਾ ਕੇ ਖਾਣ ਨੂੰ ਮਿਲਣਗੀਆਂ। ਇਹ ਸੁਣਦਿਆਂ ਹੀ ਮਹਿਕ ਨੇ ਵੀਰਪਾਲ ਨੂੰ ਕਿਹਾ ਕਿ ਤੂੰ ਮੈਨੂੰ ਤਾਅਨੇ ਮਾਰ ਰਹੀ ਹੈ?
ਤੁਸੀਂ ਤਾਂ ਕੰਮ ਹੀ ਇੰਨਾ ਹੌਲੀ-ਹੌਲੀ ਕਰਦੇ ਹੋ, ਇਸ ਲਈ ਤਾਂ ਤੈਨੂੰ ਇੰਨਾ ਕੁਝ ਸੁਣਨਾ ਪੈਂਦਾ ਹੈ। ਲੇਕਿਨ ਮੈਂ ਤਾਂ ਦੇਖ ਰਹੀ ਹਾਂ ਕਿ ਤੂੰ ਆਪਣੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਵੀ ਨਹੀਂ ਕਰ ਰਹੀ। ਇਹ ਸੁਣ ਕੇ ਵੀਰਪਾਲ ਨੂੰ ਗੁੱਸਾ ਆ ਗਿਆ ਤੇ ਉਸਨੇ ਕਿਹਾ ਕਿ ਤੁਸੀਂ ਇੱਥੇ ਆ ਕੇ ਕਰਦੇ ਹੀ ਕੀ ਹੋ? ਸਾਰਾ ਕੰਮ ਤਾਂ ਮੈਂ ਕਰਦੀ ਹਾਂ, ਇਸ ਵਿੱਚ ਵੀ ਤੁਹਾਨੂੰ ਸੁਧਾਰ ਨਜ਼ਰ ਨਹੀਂ ਆ ਰਿਹਾ? ਸੱਚਮੁੱਚ ਸਹੀ ਤਰੀਕੇ ਨਾਲ ਦੇਖਣ ਵਾਲੀ ਨਜ਼ਰ ਤੁਹਾਡੇ ਵਿੱਚ ਹੈ ਹੀ ਨਹੀਂ। ਇਹ ਸੁਣ ਕੇ ਮਹਿਕ ਨੂੰ ਬਹੁਤ ਬੁਰਾ ਲੱਗਿਆ ਤੇ ਉਹ ਤਿਲਮਿਲਾ ਗਈ ਤੇ ਆਪਣੀ ਮਾਂ ਨੂੰ ਗੁੱਸੇ ਵਿੱਚ ਕਹਿਣ ਲੱਗੀ ਕਿ ਦੇਖੋ ਮਾਂ, ਭਾਬੀ ਦਾ ਮੂੰਹ ਕਿਵੇਂ ਕੈਂਚੀ ਤਰ੍ਹਾਂ ਚੱਲ ਰਿਹਾ ਹੈ ਕਿ ਆਪਣੇ ਪੇਕਿਆਂ 'ਤੇ ਆ ਕੇ ਮੈਂ ਕੁਝ ਦਿਨ ਆਰਾਮ ਕਰਨਾ ਪਾਪ ਹੈ, ਜੋ ਭਾਬੀ ਮੈਨੂੰ ਇੰਨੇ ਤਾਨੇ ਮਾਰ ਰਹੀ ਹੈ। ਕਚੌੜੀਆਂ ਬਣਾਉਣ ਦੇ ਲਈ ਕਹਿ ਦਿੱਤਾ, ਇਹਨੇ ਤਾਂ ਮੈਨੂੰ ਇੰਨਾ ਕੁਝ ਸੁਣਾ ਦਿੱਤਾ। ਆਪਣੀ ਧੀ ਨੂੰ ਰੋਂਦਿਆਂ ਹੋਇਆਂ ਦੇਖ ਕੇ ਸੁਖਵਿੰਦਰ ਕੌਰ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ ਤੇ ਉਹ ਵੀਰਪਾਲ ਨੂੰ ਕਹਿੰਦੀ ਕਿ ਇੰਨਾ ਜ਼ਿਆਦਾ ਮੂੰਹ ਚਲਾਉਣ ਦੀ ਜ਼ਰੂਰਤ ਨਹੀਂ ਹੈ, ਵਰਨਾ ਮੈਨੂੰ ਅਕਲ ਠਿਕਾਣੇ ਲਗਾਉਣੀ ਵੀ ਆਉਂਦੀ ਹੈ। ਮੇਰੀ ਧੀ ਦਾ ਕਚੌੜੀਆਂ ਖਾਣ ਨੂੰ ਦਿਲ ਕਰ ਰਿਹਾ ਹੈ, ਉਹ ਤਾਂ ਤੈਨੂੰ ਬਣਾਉਣੀਆਂ ਹੀ ਪੈਣਗੀਆਂ। ਪੋਹਾ ਫਰਿੱਜ ਵਿੱਚ ਰੱਖ ਦੇ, ਬਾਅਦ ਵਿੱਚ ਖਾ ਲਵਾਂਗੇ। ਸੱਸ ਦੇ ਸਾਹਮਣੇ ਵੀਰਪਾਲ ਨੂੰ ਚੁੱਪ ਰਹਿਣਾ ਪਿਆ, ਲੇਕਿਨ ਜਿਵੇਂ ਹੀ ਰਾਤ ਨੂੰ ਰਜਿੰਦਰ ਆਫਿਸ ਤੋਂ ਆਏ ਤਾਂ ਉਸ ਦੇ ਸਾਹਮਣੇ ਰੋ ਪਈ। ਰਜਿੰਦਰ, ਮੈਂ ਸਾਰਿਆਂ ਦਾ ਦਿਲ ਜਿੱਤਣ ਦੀ ਪੂਰੀ ਕੋਸ਼ਿਸ਼ ਕੀਤੀ, ਮਗਰ ਮੇਰੀ ਚੰਗਿਆਈ ਕੋਈ ਦੇਖ ਹੀ ਨਹੀਂ ਰਿਹਾ। ਦੀਦੀ ਕੋਈ ਕੰਮ ਨਹੀਂ ਕਰਦੀ, ਲੇਕਿਨ ਹੁਕਮ 'ਤੇ ਹੁਕਮ ਦਿੰਦੀ ਰਹਿੰਦੀ ਹੈ। ਹੁਣ ਤੁਸੀਂ ਹੀ ਦੱਸੋ, ਮੈਂ ਇੰਨਾ ਕੰਮ ਕਿਵੇਂ ਕਰਾਂ? ਇਹ ਸੁਣ ਕੇ ਰਜਿੰਦਰ ਨੇ ਕਿਹਾ ਕਿ ਠੰਡ ਰੱਖ, ਕੁਝ ਹੀ ਦਿਨਾਂ ਵਿੱਚ ਉਹ ਚਲੀ ਜਾਵੇਗੀ, ਥੋੜ੍ਹੇ ਹੀ ਦਿਨਾਂ ਦੀ ਗੱਲ ਹੈ। ਵਿਚਾਰੀ ਵੀਰਪਾਲ ਸੋਚਣ ਲੱਗੀ ਕਿ ਹੁਣ ਮੈਨੂੰ ਆਪਣੇ ਆਪ ਹੀ ਕੁਝ ਕਰਨਾ ਪਵੇਗਾ, ਮੇਰੀ ਨਨਾਣ ਇਸ ਤਰ੍ਹਾਂ ਬਾਜ਼ ਨਹੀਂ ਆਉਣ ਵਾਲੀ। ਇੱਕ ਦਿਨ ਮਹਿਕ ਨੇ ਆਪਣੀ ਮਾਂ ਨੂੰ ਕਿਹਾ, ਮੰਮੀ, ਅੱਜ ਤੁਹਾਡੇ ਜਵਾਈ ਮੇਰੀ ਸੱਸ ਅਤੇ ਦਿਓਰ ਦੇ ਨਾਲ ਖਾਣੇ 'ਤੇ ਆ ਰਹੇ ਹਨ। ਤੁਸੀਂ ਆਪਣੀ ਨੂੰਹ ਨੂੰ ਕਹਿ ਦਿਓ ਕਿ ਉਹ ਖਾਣਾ ਤਿਆਰ ਕਰਕੇ ਰੱਖੇ। ਪਿਛਲੀ ਵਾਰ ਦੀ ਤਰ੍ਹਾਂ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਮੈਂ ਉਸ ਦੇ ਮੂੰਹ ਨਹੀਂ ਲੱਗਣਾ ਚਾਹੁੰਦੀ, ਇਸ ਲਈ ਤੁਸੀਂ ਹੀ ਕਹਿ ਦਿਓ। ਸੁਖਵਿੰਦਰ ਕੌਰ ਨੇ ਮੂੰਹ ਬਣਾ ਕੇ ਕਿਹਾ ਕਿ ਮੈਂ ਦੇਖਦੀ ਹਾਂ ਇਹ ਕਿਵੇਂ ਆਕੜ ਦਿਖਾਉਂਦੀ ਹੈ। ਕੀ ਗੱਲ, ਹੁਣ ਸਾਡੇ ਘਰੇ ਕੋਈ ਮਹਿਮਾਨ ਵੀ ਨਹੀਂ ਆ ਸਕਦਾ? ਇਹ ਕਹਿ ਕੇ ਸੁਖਵਿੰਦਰ ਕੌਰ ਨੇ ਉੱਚੀ-ਉੱਚੀ ਵੀਰਪਾਲ ਨੂੰ ਆਵਾਜ਼ਾਂ ਮਾਰੀਆਂ। ਜਦੋਂ ਵੀਰਪਾਲ ਆਈ ਤਾਂ ਉਹਨਾਂ ਨੇ ਕਿਹਾ ਕਿ ਬਹੂ, ਮਹਿਕ ਦੇ ਸਹੁਰੇ ਆ ਰਹੇ ਹਨ, ਦੁਪਹਿਰ ਦਾ ਖਾਣਾ ਸਹੀ ਢੰਗ ਨਾਲ ਤਿਆਰ ਕਰ ਲਵੀਂ ਤੇ ਮਹਿਕ ਨੂੰ ਪੁੱਛ ਲਵੀਂ ਕਿ ਕੀ ਕੀ ਬਣਾਉਣਾ ਹੈ। ਕਿਤੇ ਪਿਛਲੀ ਵਾਰ ਦੀ ਤਰ੍ਹਾਂ ਕੋਈ ਗਲਤੀ ਨਾ ਕਰ ਦੇਵੀਂ। ਤੇਰੇ ਹੱਥਾਂ ਵਿੱਚ ਤਾਂ ਵੈਸੇ ਵੀ ਕੋਈ ਬਰਕਤ ਹੀ ਨਹੀਂ ਹੈ। ਇਹ ਸੁਣ ਕੇ ਵੀਰਪਾਲ ਦੇ ਅੰਦਰ ਗੁੱਸੇ ਦਾ ਜਵਾਲਾਮੁਖੀ ਪੂਰੀ ਤਰ੍ਹਾਂ ਜਲਣ ਲੱਗਿਆ। ਉਹ ਮਨ ਵਿੱਚ ਸੋਚਣ ਲੱਗੀ ਕਿ ਜਦੋਂ ਦੇਖੋ ਇੱਥੇ ਕਿਸੇ ਨਾ ਕਿਸੇ ਪ੍ਰਾਹੁਣੇ ਨੂੰ ਲੈ ਕੇ ਆ ਜਾਂਦੀ ਹੈ। ਇਸ ਦੇ ਸਹੁਰੇ ਵਾਲੇ ਆ ਰਹੇ ਹਨ, ਮਗਰ ਇਹ ਇੱਕ ਰੋਟੀ ਵੀ ਨਹੀਂ ਬਣਾਏਗੀ, ਮੈਨੂੰ ਸੁਣਾਉਂਦੀ ਰਹੇਗੀ ਕਿ ਕਿੰਨਾ ਕੰਮ ਕਰਦੀ ਹੈ। ਵੀਰਪਾਲ ਨੇ ਖਾਣੇ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਮਹਿਕ ਨੇ ਆ ਕੇ ਕਿਹਾ, ਭਾਬੀ, ਪਹਿਲਾਂ ਤੁਸੀਂ ਉਹਨਾਂ ਲੋਕਾਂ ਨੂੰ ਪਕੌੜਿਆਂ ਨਾਲ ਨਾਸ਼ਤਾ ਕਰਵਾ ਦੇਣਾ ਤੇ ਬਾਅਦ ਵਿੱਚ ਖਾਣਾ ਲਗਾ ਦੇਣਾ।
ਬਰੈੱਡ ਪਕੌੜੇ ਬਣਾਓਗੇ ਤਾਂ ਵਧੀਆ ਰਹੇਗਾ। ਇਹ ਸੁਣ ਕੇ ਵੀਰਪਾਲ ਫਟੀਆਂ ਅੱਖਾਂ ਨਾਲ ਮਹਿਕ ਦੇ ਚਿਹਰੇ ਨੂੰ ਦੇਖਣ ਲੱਗੀ। ਜਿਵੇਂ ਹੀ ਦੁਪਹਿਰ ਨੂੰ ਮਹਿਕ ਦੇ ਸਹੁਰੇ ਆਏ ਤਾਂ ਵੀਰਪਾਲ ਅੱਜ ਫਿਰ ਤੋਂ ਹੈਰਾਨ ਰਹਿ ਗਈ, ਕਿਉਂਕਿ ਅੱਜ ਮਹਿਕ ਦੀ ਭੂਆ ਸੱਸ ਵੀ ਨਾਲ ਆਈ ਸੀ। ਉਹਨਾਂ ਨੇ ਆਉਂਦਿਆਂ ਹੀ ਕਿਹਾ, ਅਸੀਂ ਤਾਂ ਰਜਿੰਦਰ ਦੀ ਵਹੁਟੀ ਨੂੰ ਦੇਖਣ ਆਏ ਸੀ, ਕਿਉਂਕਿ ਅਸੀਂ ਉਸ ਦੀ ਬਹੁਤ ਤਾਰੀਫ਼ ਬਹੁਤ ਦੇਰ ਤੋਂ ਸੁਣ ਰਹੇ ਹਾਂ, ਤਾਂ ਸੋਚਿਆ ਕਿ ਉਸ ਨੂੰ ਮਿਲ ਕੇ ਹੀ ਆਉਂਦੇ ਹਾਂ। ਵੀਰਪਾਲ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕਦੋਂ ਤੱਕ ਉਹ ਇਹਨਾਂ ਤਾਰੀਫ਼ਾਂ ਦਾ ਭੁਗਤਾਨ ਭਰਦੀ ਰਹੇਗੀ। ਉਸ ਨੇ ਜ਼ਿੰਦਗੀ ਭਰ ਕਦੀ ਇੰਨਾ ਖਾਣਾ ਨਹੀਂ ਬਣਾਇਆ ਹੋਣਾ ਜਿੰਨਾ ਉਸ ਨੂੰ ਹੁਣ ਬਣਾਉਣਾ ਪੈਂਦਾ ਹੈ ਅਤੇ ਕੋਈ ਉਸ ਦੀ ਮਦਦ ਵੀ ਨਹੀਂ ਕਰਵਾਉਂਦਾ। ਕੁਝ ਦੇਰ ਬਾਅਦ ਮਹਿਕ ਨੇ ਵੀਰਪਾਲ ਨੂੰ ਕਿਹਾ, ਮੇਰੇ ਦਿਓਰ ਦਰਾਣੀ ਆ ਰਹੇ ਹਨ, ਲੇਕਿਨ ਤਾਲਾ ਲੱਗਿਆ ਹੋਇਆ ਸੀ ਤਾਂ ਮੈਂ ਉਹਨਾਂ ਨੂੰ ਵੀ ਇੱਥੇ ਹੀ ਬੁਲਾ ਲਿਆ। ਹੁਣ ਉਹ ਵੀ ਇੱਥੇ ਹੀ ਖਾਣਾ ਖਾਣਗੇ। ਵੀਰਪਾਲ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਿਰ ਇਹ ਹੋ ਕੀ ਰਿਹਾ ਹੈ, ਸਾਰਿਆਂ ਨੂੰ ਇੱਥੇ ਬੁਲਾਉਣ ਦੀ ਕੀ ਜ਼ਰੂਰਤ ਹੈ ਜਾਂ ਫਿਰ ਖੁਦ ਕੁਝ ਕਿਉਂ ਨਹੀਂ ਕਰਦੀ। ਜਿਵੇਂ ਹੀ ਵੀਰਪਾਲ ਸਾਰਿਆਂ ਲਈ ਬਰੈੱਡ ਪਕੌੜੇ ਬਣਾਉਣ ਲੱਗੀ ਤਾਂ ਮਹਿਕ ਨੇ ਆ ਕੇ ਕਿਹਾ ਕਿ ਤੁਸੀਂ ਇੰਨਾ ਹੌਲੀ-ਹੌਲੀ ਪਕੌੜੇ ਤਲ ਰਹੇ ਹੋ, ਮੈਂ ਤਾਂ ਇੰਨੀ ਦੇਰ ਨੂੰ ਪੰਜਾਹ ਬੰਦਿਆਂ ਨੂੰ ਪਕੌੜੇ ਖਵਾ ਦਿੰਦੀ। ਤੁਹਾਨੂੰ ਕੀ ਪਤਾ ਮੈਂ ਆਪਣੇ ਸਹੁਰਿਆਂ ਵਿੱਚ ਕਿੰਨੇ ਲੋਕਾਂ ਦਾ ਇਕੱਠਿਆਂ ਖਾਣਾ ਬਣਾ ਦਿੰਦੀ ਹਾਂ। ਮੇਰੇ ਲਈ ਤਾਂ ਇਹ ਸਭ ਖੱਬੇ ਹੱਥ ਦਾ ਖੇਡ ਹੈ। ਮਹਿਕ ਦੀਆਂ ਗੱਲਾਂ ਸੁਣ ਕੇ ਵੀਰਪਾਲ ਕੁਝ ਦੇਰ ਚੁੱਪ ਰਹੀ, ਫਿਰ ਅਚਾਨਕ ਚਿੜ ਕੇ ਬੋਲੀ ਕਿ ਦੀਦੀ, ਮੈਂ ਚਾਹ ਲੈ ਕੇ ਬਾਹਰ ਜਾ ਰਹੀ ਹਾਂ, ਤੁਸੀਂ ਫਟਾਫਟ ਪਕੌੜੇ ਤਲ ਕੇ ਲੈ ਆਓ। ਮੈਂ ਬਣਾਵਾਂਗੀ ਤਾਂ ਸਾਰਿਆਂ ਦੀ ਚਾਹ ਠੰਡੀ ਹੋ ਜਾਵੇਗੀ, ਮਗਰ ਤੁਸੀਂ ਤਾਂ ਪੰਜਾਹ ਲੋਕਾਂ ਦੇ ਪਕੌੜੇ ਤਲ ਸਕਦੇ ਹੋ। ਮੈਂ ਬਸ ਚਾਹ ਰੱਖ ਕੇ ਆ ਰਹੀ ਹਾਂ, ਫਿਰ ਤੁਹਾਡੇ ਤੋਂ ਸਿੱਖਾਂਗੀ ਕਿ ਇੰਨੇ ਸਾਰੇ ਲੋਕਾਂ ਦਾ ਇਕੱਠਿਆਂ ਖਾਣਾ ਕਿਵੇਂ ਬਣ ਸਕਦਾ ਹੈ। ਚਲੋ ਤੁਸੀਂ ਸ਼ੁਰੂ ਹੋ ਜਾਓ, ਮੈਂ ਵੀ ਹੁਣੇ ਆਉਂਦੀ ਹਾਂ। ਵੀਰਪਾਲ ਨੇ ਇੱਦਾਂ ਕਿਹਾ ਤਾਂ ਮਹਿਕ ਦਾ ਮਹਿਕ ਉਸ ਦਾ ਮੂੰਹ ਦੇਖਣ ਲੱਗ ਪਈ, ਲੇਕਿਨ ਵੀਰਪਾਲ ਚੁੱਪਚਾਪ ਚਾਹ ਲੈ ਕੇ ਬਾਹਰ ਚਲੀ ਗਈ। ਉਸ ਨੂੰ ਚਾਹ ਲਿਆਉਂਦੀ ਦੇਖ ਕੇ ਸੁਖਵਿੰਦਰ ਕੌਰ ਨੇ ਕਿਹਾ ਕਿ ਬਹੂ, ਮਹਿਕ ਕਿੱਥੇ ਹੈ? ਉਹ ਰਸੋਈ ਵਿੱਚ ਕਿੱਥੇ ਜਾ ਕੇ ਬੈਠ ਗਈ? ਰਸੋਈ ਵਿੱਚ ਉਸ ਦਾ ਕੰਮ ਨਹੀਂ ਹੈ। ਇਹ ਸੁਣ ਕੇ ਸਾਰਿਆਂ ਦੇ ਸਾਹਮਣੇ ਹੀ ਵੀਰਪਾਲ ਨੇ ਕਿਹਾ ਕਿ ਮੰਮੀ ਜੀ, ਦੀਦੀ ਕਹਿ ਰਹੇ ਹਨ ਕਿ ਉਹ ਆਪਣੇ ਸਹੁਰਿਆਂ ਵਿੱਚ ਪੰਜਾਹ ਬੰਦਿਆਂ ਨੂੰ ਇਕੱਠੇ ਪਕੌੜੇ ਬਣਾ ਕੇ ਖਵਾ ਦਿੰਦੀ ਹੈ। ਤੁਸੀਂ ਤਾਂ ਜਾਣਦੇ ਹੀ ਹੋ ਮੇਰੇ ਹੱਥ ਕਿੰਨੇ ਹੌਲੀ-ਹੌਲੀ ਚੱਲਦੇ ਹਨ, ਇਸ ਲਈ ਮੈਂ ਸੋਚਿਆ ਕਿ ਅੱਜ ਦੀਦੀ ਤੋਂ ਹੀ ਪਕੌੜੇ ਬਣਵਾ ਲੈਂਦੀ ਹਾਂ। ਇਸ ਲਈ ਤੁਹਾਨੂੰ ਸਿਰਫ ਦੋ ਮਿੰਟ ਇੰਤਜ਼ਾਰ ਕਰਨਾ ਪਵੇਗਾ, ਦੀਦੀ ਚੁਟਕੀਆਂ ਵਿੱਚ ਪਕੌੜੇ ਬਣਾ ਕੇ ਲੈ ਜਾਵੇਗੀ। ਵੀਰਪਾਲ ਦੀ ਇਹ ਗੱਲ ਸੁਣ ਕੇ ਮਹਿਕ ਦੀ ਸੱਸ ਦੇ ਚਿਹਰੇ 'ਤੇ ਹਾਸਾ ਆ ਗਿਆ ਤੇ ਉਹ ਤੁਰੰਤ ਕਹਿਣ ਲੱਗੀ, ਚਲੋ ਭਾਈ, ਅੱਜ ਤਾਂ ਅਸੀਂ ਵੀ ਮਹਿਕ ਦੇ ਹੱਥਾਂ ਦੇ ਪਕੌੜੇ ਖਾ ਲਵਾਂਗੇ, ਕਿਉਂਕਿ ਨੌਕਰਾਂ ਦੇ ਹੱਥਾਂ ਦੇ ਪਕੌੜੇ ਖਾ ਕੇ ਤਾਂ ਅਸੀਂ ਬੋਰ ਹੋ ਚੁੱਕੇ ਹਾਂ। ਵੀਰਪਾਲ ਬਹੂ, ਜ਼ਰਾ ਮਹਿਕ ਨੂੰ ਕਹੀਂ ਕਿ ਪੂੜੀਆਂ ਵੀ ਅੱਜ ਹੀ ਬਣਾ ਦੇ, ਅਸੀਂ ਵੀ ਦੇਖੀਏ ਕਿ ਉਸ ਦੀ ਸਪੀਡ ਕਿੰਨੀ ਹੈ। ਰਸੋਈ ਵਿੱਚ ਹੱਕੀ-ਬੱਕੀ ਖੜ੍ਹੀ ਮਹਿਕ ਸਭ ਨੂੰ ਸਭ ਕੁਝ ਸੁਣ ਕੇ ਪੱਥਰ ਬਣ ਕੇ ਖੜ੍ਹੀ ਰਹਿ ਗਈ। ਵੀਰਪਾਲ ਜਿਵੇਂ ਹੀ ਅੰਦਰ ਆਈ ਤਾਂ ਮਹਿਕ ਬੋਲੀ, ਭਾਬੀ, ਇਹ ਕੀ ਕੀਤਾ ਤੁਸੀਂ?
ਤੁਸੀਂ ਜਾਣ-ਬੁੱਝ ਕੇ ਇੱਦਾਂ ਕੀਤਾ ਨਾ? ਮੈਂ ਤੁਹਾਨੂੰ ਛੱਡਾਂਗੀ ਨਹੀਂ। ਉਦੋਂ ਹੀ ਬਾਹਰੋਂ ਮਹਿਕ ਦੀ ਸੱਸ ਦੀ ਆਵਾਜ਼ ਆਉਣ ਲੱਗੀ ਕਿ ਮਹਿਕ, ਪਕੌੜੇ ਜਲਦੀ ਲੈ ਕੇ ਆ। ਭੈਣ ਜੀ, ਮੈਨੂੰ ਪਤਾ ਹੀ ਨਹੀਂ ਸੀ ਕਿ ਤੁਹਾਡੀ ਬੇਟੀ ਇੰਨੀ ਸਪੀਡ ਨਾਲ ਕੰਮ ਕਰ ਲੈਂਦੀ ਹੈ। ਮੈਂ ਤਾਂ ਹੁਣ ਘਰ ਵਿੱਚ ਖਾਣਾ ਬਣਾਉਣ ਵਾਲੀ ਵੀ ਹਟਾ ਦੇਵਾਂਗੀ। ਉਸ ਦੇ ਹੱਥਾਂ ਦਾ ਖਾਣਾ ਖਾ ਕੇ ਤਾਂ ਅਸੀਂ ਬੋਰ ਹੋ ਚੁੱਕੇ ਹਾਂ। ਤੁਹਾਡੇ ਤਰ੍ਹਾਂ ਅਸੀਂ ਵੀ ਹੁਣ ਆਪਣੀ ਨੂੰਹ ਦੇ ਹੱਥਾਂ ਦਾ ਖਾਣਾ ਖਾਣਾ ਚਾਹੁੰਦੇ ਹਾਂ। ਅੰਦਰ ਖੜ੍ਹੀ ਵੀਰਪਾਲ ਫਟੀਆਂ ਅੱਖਾਂ ਨਾਲ ਆਪਣੀ ਨਨਾਣ ਨੂੰ ਦੇਖ ਰਹੀ ਸੀ। ਦੀਦੀ, ਤੁਸੀਂ ਮੈਨੂੰ ਕਿੰਨੇ ਝੂਠ ਬੋਲਦੇ ਰਹੇ ਕਿ ਤੁਸੀਂ ਪੰਜਾਹ ਲੋਕਾਂ ਦਾ ਖਾਣਾ ਬਣਾਉਂਦੇ ਹੋ, ਬਲਕਿ ਤੁਹਾਡੇ ਸਹੁਰਿਆਂ ਦੇ ਤਾਂ ਖਾਣਾ ਬਣਾਉਣ ਲਈ ਨੌਕਰ ਹਨ। ਮੈਨੂੰ ਨੀਚਾ ਦਿਖਾਉਣ ਦੇ ਲਈ ਕੀ ਇਹ ਸਭ ਕੁਝ ਕਰਨਾ ਜ਼ਰੂਰੀ ਸੀ? ਅੱਜ ਖੁਦ ਨੂੰ ਚੰਗਾ ਸਾਬਿਤ ਕਰਨ ਦੇ ਲਈ ਹੁਣ ਤੁਹਾਨੂੰ ਪਕੌੜੇ ਬਣਾਉਣੇ ਹੀ ਪੈਣਗੇ। ਬਾਹਰ ਤੁਹਾਡੀ ਸੱਸ ਤੁਹਾਡੇ ਹੱਥਾਂ ਦੇ ਪਕੌੜਿਆਂ ਦਾ ਇੰਤਜ਼ਾਰ ਕਰ ਰਹੀ ਹੈ। ਇਹ ਕਹਿੰਦਿਆਂ ਹੀ ਵੀਰਪਾਲ ਬਾਹਰ ਚਲੀ ਗਈ। ਮਹਿਕ ਦੀ ਸੱਸ ਨੇ ਵੀਰਪਾਲ ਨੂੰ ਕਿਹਾ ਕਿ ਬਹੂ, ਤੂੰ ਵੀ ਇੱਥੇ ਹੀ ਬੈਠ ਜਾ, ਕਿਉਂਕਿ ਤੂੰ ਵੀ ਤਾਂ ਸਾਡੀ ਬਹੂ ਦੇ ਹੱਥਾਂ ਦੇ ਗਰਮ-ਗਰਮ ਪਕੌੜੇ ਖਾ ਕੇ ਦੇਖ। ਸੁਖਵਿੰਦਰ ਜੀ ਇਹ ਸੁਣ ਕੇ ਅੰਦਰ ਹੀ ਅੰਦਰ ਗੁੱਸੇ ਨਾਲ ਬੁਖਲਾ ਰਹੀ ਸੀ। ਉਸ ਨੂੰ ਸਭ ਸਮਝ ਵਿੱਚ ਆ ਰਿਹਾ ਸੀ ਕਿ ਮਹਿਕ ਦੀ ਸੱਸ ਕੀ ਕਹਿ ਰਹੀ ਹੈ। ਮਹਿਕ ਦਾ ਪਤੀ ਵੀ ਹੌਲੀ-ਹੌਲੀ ਮੁਸਕਰਾ ਰਿਹਾ ਸੀ। ਮਹਿਕ ਨੂੰ ਹੀ ਸਾਰਿਆਂ ਦੇ ਲਈ ਪਕੌੜੀਆਂ ਅਤੇ ਪਕੌੜੇ ਬਣਾਉਣੇ ਪਏ। ਸਾਰੇ ਮਹਿਮਾਨਾਂ ਦੇ ਜਾਣ ਤੋਂ ਬਾਅਦ ਸੁਖਵਿੰਦਰ ਨੇ ਵੀਰਪਾਲ ਨੂੰ ਕਿਹਾ, ਤੂੰ ਅੱਜ ਚੰਗਾ ਨਹੀਂ ਕੀਤਾ। ਤਾਂ ਵੀਰਪਾਲ ਨੇ ਜੋਸ਼ ਨਾਲ ਕਿਹਾ, ਕੀ ਗੱਲ, ਤੁਸੀਂ ਕਿਹੜਾ ਮੇਰੇ ਨਾਲ ਬਹੁਤ ਚੰਗਾ ਕਰਦੇ ਸੀ ਜੋ ਮੈਂ ਤੁਹਾਡੇ ਨਾਲ ਬੁਰਾ ਕਰ ਦਿੱਤਾ? ਮੈਂ ਇੰਨੇ ਮਹੀਨਿਆਂ ਤੋਂ ਚੰਗਾ ਬਣਨ ਦੀ ਕੋਸ਼ਿਸ਼ ਕਰ ਰਹੀ ਸੀ, ਮਗਰ ਤੁਹਾਡੇ ਲੋਕਾਂ ਦੀ ਤਾਂ ਮੈਨੂੰ ਸਮਝ ਹੀ ਨਹੀਂ ਆ ਰਹੀ ਸੀ। ਤੁਸੀਂ ਹਮੇਸ਼ਾ ਮੇਰੀ ਤੁਲਨਾ ਆਪਣੀ ਧੀ ਨਾਲ ਕਰਦੇ ਰਹੇ, ਮਗਰ ਤੁਹਾਡੀ ਧੀ ਤਾਂ ਸਹੁਰਿਆਂ 'ਤੇ ਇੱਕ ਰੋਟੀ ਤੱਕ ਨਹੀਂ ਬਣਾਉਂਦੀ। ਹੁਣ ਤਾਂ ਮੈਨੂੰ ਸ਼ਰਮ ਆ ਰਹੀ ਹੈ ਤੁਹਾਨੂੰ ਸਾਰਿਆਂ ਸਾਰਿਆਂ ਨੂੰ ਆਪਣੇ ਸਹੁਰੇ ਕਹਿੰਦਿਆਂ ਹੋਇਆਂ। ਮੈਨੂੰ ਨੀਚਾ ਦਿਖਾਉਣ ਦੇ ਲਈ ਤੁਸੀਂ ਸਾਰੇ ਕਿਸ ਹੱਦ ਤੱਕ ਗਿਰ ਚੁੱਕੇ ਸੀ। ਮੰਮੀ ਜੀ, ਜਦੋਂ ਤੁਹਾਡੀ ਆਪਣੀ ਬੇਟੀ ਨਾਲ ਇਹ ਸਭ ਕੁਝ ਹੋਇਆ ਤਾਂ ਤੁਹਾਨੂੰ ਬੁਰਾ ਕਿਉਂ ਨਹੀਂ ਲੱਗ ਰਿਹਾ ਨਾ? ਬੇਗਾਨੀ ਧੀ ਨਾਲ ਕਰਦਿਆਂ ਹੋਇਆਂ ਤਾਂ ਤੁਹਾਨੂੰ ਬਹੁਤ ਵਧੀਆ ਲੱਗ ਰਿਹਾ ਸੀ। ਇੰਨਾ ਕਹਿ ਕੇ ਵੀਰਪਾਲ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਕਮਰਾ ਬੰਦ ਕਰਕੇ ਬਿਸਤਰੇ 'ਤੇ ਸੌਂ ਗਈ। ਅੱਜ ਉਸ ਨੂੰ ਸਕੂਨ ਦੀ ਨੀਂਦ ਆ ਰਹੀ ਸੀ, ਕਿਉਂਕਿ ਹੁਣ ਜਾ ਕੇ ਉਸ ਦੇ ਦਿਲ ਦੀ ਭੜਾਸ ਨਿਕਲੀ। ਮਹਿਕ ਆਪਣੀ ਮਾਂ ਦੇ ਸਾਹਮਣੇ ਰੋ ਕੇ ਕਹਿਣ ਲੱਗੀ, ਮੰਮੀ, ਤੁਹਾਡੀ ਬਹੂ ਨੇ ਮੇਰਾ ਬਹੁਤ ਅਪਮਾਨ ਕਰਵਾ ਦਿੱਤਾ। ਤਾਂ ਸੁਖਵਿੰਦਰ ਕਹਿਣ ਲੱਗੀ, ਮਹਿਕ, ਅੱਜ ਤੇਰੀ ਸੱਸ ਦੀਆਂ ਗੱਲਾਂ ਤੋਂ ਮੈਨੂੰ ਵੀ ਅਹਿਸਾਸ ਹੋਇਆ ਕਿ ਉਸ ਨੂੰ ਵੀ ਨੂੰਹ ਦੀ ਜ਼ਰੂਰਤ ਹੈ। ਮੈਂ ਅੱਜ ਤੱਕ ਤੈਨੂੰ ਪੁੱਠੀ ਮੱਤ ਦਿੱਤੀ। ਮੇਰੀ ਬਹੂ ਵਿੱਚ ਉਹ ਸੰਸਕਾਰ ਹਨ ਜੋ ਮੈਂ ਤੈਨੂੰ ਨਹੀਂ ਸਿਖਾ ਸਕੀ। ਮੈਂ ਆਪਣੀ ਨੂੰਹ ਤੋਂ ਤਾਂ ਇੰਨੀ ਉਮੀਦ ਕਰ ਲਈ ਸੀ, ਮਗਰ ਧੀ ਨੂੰ ਕੁਝ ਨਾ ਸਿਖਾਇਆ। ਸਾਰੀ ਗਲਤੀ ਮੇਰੀ ਹੈ। ਹੁਣ ਤੂੰ ਆਪਣੇ ਘਰ ਜਾ ਤੇ ਸਹੁਰਿਆਂ ਦੇ ਨਾਲ ਸਹੀ ਢੰਗ ਨਾਲ ਵਰਤਾਵ ਕਰ। ਮਹਿਕ ਆਪਣੀ ਮਾਂ ਦਾ ਬਦਲਿਆ ਰੂਪ ਦੇਖ ਕੇ ਹੈਰਾਨ ਰਹਿ ਗਈ ਤੇ ਗੁੱਸੇ ਵਿੱਚ ਬੈਗ ਚੁੱਕ ਕੇ ਚਲੀ ਗਈ।
ਬਾਅਦ ਵਿੱਚ ਸੁਖਵਿੰਦਰ ਨੇ ਰਸੋਈ ਦਾ ਸਾਰਾ ਕੰਮ ਸੰਭਾਲ ਲਿਆ ਤੇ ਜਦੋਂ ਵੀਰਪਾਲ ਸੌਂ ਕੇ ਉੱਠੀ ਤਾਂ ਰਸੋਈ ਦਾ ਸਾਰਾ ਕੰਮ ਹੋਇਆ ਦੇਖ ਕੇ ਹੈਰਾਨ ਰਹਿ ਗਈ। ਹੁਣ ਸੁਖਵਿੰਦਰ ਦੇ ਅੱਖਾਂ ਵਿੱਚ ਹੰਝੂ ਲੈ ਕੇ ਕਿਹਾ ਕਿ ਅੱਜ ਤੋਂ ਤੂੰ ਮੇਰੀ ਨੂੰਹ ਨਹੀਂ ਬਲਕਿ ਧੀ ਹੈ। ਮੈਂ ਤੈਨੂੰ ਕੁਝ ਨਹੀਂ ਸਮਝਿਆ, ਇਹ ਮੇਰੀ ਗਲਤੀ ਹੈ, ਮਗਰ ਮੈਂ ਵਾਅਦਾ ਕਰਦੀ ਹਾਂ ਕਿ ਹੁਣ ਇਹ ਗਲਤੀ ਦੁਬਾਰਾ ਨਹੀਂ ਹੋਵੇਗੀ। ਵੀਰਪਾਲ ਵੀ ਮੁਸਕਰਾ ਕੇ ਆਪਣੀ ਸੱਸ ਦੇ ਗਲੇ ਲੱਗ ਗਈ ਤੇ ਉਸ ਤੋਂ ਬਾਅਦ ਉਸ ਦੇ ਸਹੁਰਿਆਂ ਤੇ ਸਭ ਕੁਝ ਠੀਕ ਹੋ ਗਿਆ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਨਨਾਣ ਨੂੰ ਸਬਕ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।